ਅੱਜ ਸਾਡੇ ਸਵੇਰ ਦੀ ਬਰਸਾਤ ਹੋਈ ਜਾਂਦੀ ਆ ਤੇ ਠੰਡ ਵੀ ਬਹੁਤ ਜ਼ਿਆਦਾ ਹੋ ਗਈ। ਤੇ ਦੇਖ ਸਕਦੇ ਆ ਤੁਸੀਂ ਬੱਦਲ ਕਿੰਨੇ ਆ, ਬਹੁਤ ਜ਼ਿਆਦਾ। ਹੁਣ ਤਾਂ ਵੈਸੇ ਇੱਕ ਵਾਰੀ ਬਰਸਾਤ ਰੁਕੀ ਹੋ ਆ ਤੇ ਅੱਜ ਸਾਰਾ ਦਿਨ ਹੀ ਮੀਂਹ ਦਿਖਾਇਆ ਹੋਇਆ। ਸਵੇਰੇ ਤਾਂ ਪਹਿਲਾਂ ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਹੈ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਸਾਡੇ ਸਵੇਰ ਦੀ ਬਰਸਾਤ ਹੋਈ ਜਾਂਦੀ ਆ ਤੇ ਠੰਡ ਵੀ ਬਹੁਤ ਜ਼ਿਆਦਾ ਹੋਈ ਹੋ ਆ। ਤੇ ਦੇਖੋ ਬੱਦਲ ਕਿੰਨਾ ਹੋਇਆ ਆ। ਅੱਜ ਸਾਰਾ ਦਿਨ ਹੀ ਮੀਂਹ ਦਿਖਾਇਆ ਆ ਤੇ ਠੰਡ ਵੀ ਬਹੁਤ ਜ਼ਿਆਦਾ ਹੋ ਗਈ, ਪਰ ਘਾਹ ਸਾਰਾ ਹਰਾ ਹਰਾ ਹੋ ਗਿਆ ਮੀਂਹ ਪੈਣ ਦੇ ਨਾਲ। ਤੇ ਇੱਧਰ ਬੇਲ ਦੇ ਪੱਤੇ ਵੀ ਸਾਰੇ ਝੜ ਗਏ। ਮੀਂਹ ਦੇ ਨਾਲ ਨਾਲ ਖਲਾਰਾ ਵੀ ਬਹੁਤ ਜ਼ਿਆਦਾ ਪੈਂਦਾ ਆ ਤੇ ਦੂਜੇ ਦਿਨ ਕੰਮ ਵੀ ਬਹੁਤ ਜ਼ਿਆਦਾ ਪੈਂਦਾ ਆ। ਜੀ ਮੀਂਹ ਫੇਰ ਸ਼ੁਰੂ ਦੁਬਾਰੇ ਹੋ ਗਿਆ। ਬੱਦਲ ਤੇ ਧੁੰਦ, ਪਹਾੜ ਕਿੰਨੇ ਸੋਹਣੇ ਲੱਗਦੇ ਆ ਧੁੰਦ ਦੇ ਵਿੱਚ। ਤੇ ਇੱਧਰ ਮੀਂਹ ਦੇਖੋ ਕਿੰਨਾ ਜ਼ਿਆਦਾ ਪੈ ਰਿਹਾ। ਨਾਲ ਮਾੜੀ ਮਾੜੀ ਹਵਾ ਵੀ ਚੱਲ ਰਹੀ ਹੈ। ਅੱਜ ਮੀਂਹ ਕਰਕੇ ਛੁੱਟੀ, ਕੋਈ ਕੰਮ ਨਹੀਂ ਬਾਹਰ ਅੱਜ ਕਰਨਾ। ਤੇ ਅੱਜ ਅੰਦਰ ਹੀ ਅੰਦਰ ਬਸ ਅੰਦਰ ਕਰਦੇ ਹਾਂ। ਹੁਣ ਆਪਾਂ ਕੋਈ ਕੁਕਿੰਗ ਬਣਾਉਣੇ ਕਰਦੇ ਹਾਂ, ਕੁਕਿੰਗ ਦਾ ਕੁਛ, ਕੋਈ ਸਬਜ਼ੀ ਵਗੈਰਾ ਬਣਾਉਣੇ ਆ। ਹੁਣ ਟਾਈਮ ਨਾਲ ਕੰਮ ਨਿਬੇੜ ਲਾਂਗੇ। ਚਲੋ ਜੀ, ਇਹ ਤਾਂ ਸਾਰਾ ਦਿਨ ਅੱਜ ਇੱਦਾਂ ਹੀ ਚੱਲਣਾ। ਹਵਾ ਇੰਨੀ ਜ਼ਿਆਦਾ ਤੇਜ਼ ਸੀਗੀ, ਆਹ ਬੂਟਾ ਵੀ ਸਿੱਟਤਾ ਇਹਨੇ, ਗਮਲੇ 'ਚ ਲਾਇਆ ਸੀਗਾ ਨਿੰਬੂ ਦਾ। ਅਸਲ 'ਚ ਗਮਲਾ ਛੋਟਾ ਜਿਹਾ, ਨਿੰਬੂ ਬਾਹਲਾ ਵੱਡਾ ਹੋ ਗਿਆ ਬੂਟਾ ਇਹ। ਤੇ ਇਹਨੂੰ ਲਾਵਾਂਗੇ ਆਪਾਂ, ਦੇਖਦੇ ਹਾਂ ਕੋਈ ਜਗ੍ਹਾ। ਤੇ ਮੌਸਮ ਥੋੜ੍ਹਾ ਸਾਫ਼ ਹੋ ਗਿਆ ਹੁਣ। ਸਾਰੇ ਆਪਣੇ ਬੂਟੇ ਹਰੇ ਭਰੇ ਹੋ ਗਏ। ਲਓ ਜੀ, ਆਪਾਂ ਭਿਉਂਤੇ ਹੋਏ ਸੀ ਕਾਲੇ ਚਣੇ ਕੱਲ੍ਹ ਦੇ, ਤੇ ਅੱਜ ਆਪਾਂ ਕਾਲੇ ਚਣੇ ਬਣਾਵਾਂਗੇ। ਤੇ ਇਹਨੂੰ ਕੁੱਕਰ 'ਚ ਰੱਖਦੇ ਹਾਂ ਉਬਾਲਣ ਵਾਸਤੇ।
ਚਲੋ ਜੀ, ਆਪਣੀਆਂ ਆਪਾਂ ਮੁਰਗੀਆਂ ਵੀ ਛੱਡ ਦਈਏ। ਮੀਂਹ ਪੈਣ ਕਰਕੇ ਵੀ ਲੇਟ ਹੋ ਗਈਆਂ ਛੱਡਣ ਨੂੰ। ਪਹਿਲਾਂ ਇਹਨਾਂ ਨੂੰ ਖਾਣਾ ਪਾਵਾਂਗੇ ਇੱਥੇ। ਲੈ, ਤੂੰ ਬਾਹਰ ਹੀ ਬੈਠਾ ਸੀਗਾ, ਪਹਿਲਾਂ ਹੀ ਆ ਕੇ ਖਾਣ ਲੱਗ ਗਿਆ। ਦੋ ਕਬੂਤਰ ਅੱਡ ਅੱਡ, ਇੱਕ ਉਧਰਲੇ ਖੁੱਡੇ 'ਚ ਰਹਿੰਦਾ, ਇੱਕ ਇੱਧਰ, ਲੜਦੇ ਬੜੇ ਆਪਸ 'ਚ। ਇਹ ਬਸ ਖੁੱਲ੍ਹਾ ਹੀ ਹੁੰਦਾ ਹੈ, ਕਦੀ ਅੰਦਰ ਵੜ ਜਾਂਦਾ, ਕਦੀ ਬਾਹਰ। ਖਾ ਲਾ, ਖਾ ਲਾ, ਚੱਲ ਖਾ ਲਾ, ਖਾ ਲਾ। ਓਏ ਹੋਏ। ਆ ਜਾ, ਆ ਜਾ ਤੂੰ ਵੀ। ਉਹ ਇਕੱਲਾ ਜਾਂਦਾ, ਉਹਨੂੰ ਕੋਈ ਖਾਣ ਨਹੀਂ ਦਿੰਦਾ, ਉਹਨੂੰ ਸਾਰੇ ਹੀ ਮਾਰਦੇ ਇਹ। ਉਹ ਸਾਰਿਆਂ ਤੋਂ ਹੈ ਵੀ ਪੁਰਾਣਾ ਆ ਉਹ, ਬਹੁਤ ਟਾਈਮ ਪਹਿਲਾਂ ਦਾ, ਤੇ ਪਰ ਇਹ ਸਾਰੇ ਹੀ ਇਹਨੂੰ ਬਹੁਤ ਮਾਰਦੇ ਆ। ਇੱਧਰ ਆਪਾਂ ਨੇ ਸਰੋਂ ਬੀਜੀ ਹੋਈ ਆ, ਸਰੋਂ ਨਾਲ ਮੇਥੇ। ਆਹ ਪਤਾ ਨਹੀਂ ਗੋਭੀ ਸਰੋਂ ਆ ਸ਼ਾਇਦ, ਪੱਤਿਆਂ ਤੋਂ ਲੱਗਦੀ ਦੇਖਣ ਨੂੰ। ਜੇ ਮੌਸਮ ਸਾਫ਼ ਰਿਹਾ, ਵਧੀਆ ਰਿਹਾ, ਫਿਰ ਤਾਂ ਸਾਗ ਖਾ ਹੋ ਜੂ। ਜੇ ਗੜੇ ਆ ਗਏ, ਫਿਰ ਸਾਰੀ ਭੰਨ ਦੇਣੀ ਗੜਿਆਂ ਨੇ। ਚਲੋ, ਦੇਖਦੇ ਹਾਂ ਕਿੱਦਾਂ ਰਹਿੰਦਾ ਮੌਸਮ। ਲਓ ਜੀ, ਪ੍ਰਭ ਵੀ ਆ ਗਿਆ ਸਕੂਲੋਂ, ਰੋਟੀ ਖਾ ਲਈ ਆ ਕੇ ਇਹਨੇ।
ਯਾ।
ਤੇ ਹੁਣ ਲੱਗਿਆ ਹੈ ਆਪਦੀ ਬੋਲ ਨਾਲ ਖੇਡਣ। ਇਹਨੂੰ ਸਕੂਲ ਵੀ ਲੈ ਕੇ ਗਿਆ ਅੱਜ?
ਨਾ। ਕੀ?
ਬੋਲ ਨੂੰ ਸਕੂਲ ਲੈ ਕੇ ਗਿਆ ਕਿ ਦੂਜੀ ਲੈ ਕੇ ਗਿਆ ਸੀ?
ਲੈ ਕੇ ਨਹੀਂ ਗਿਆ।
ਹਾਂ, ਕਿੱਦਾਂ ਰਿਹਾ ਤੇਰਾ ਸਕੂਲ ਅੱਜ?
ਗੁੱਡ।
ਗੁੱਡ ਸੀਗਾ?
ਲੌਂਗ।
ਲੌਂਗ ਸੀ? ਸਹੀ ਆ। ਚਲੋ ਜੀ, 4 ਵੱਜ ਗਏ ਤੇ ਹੁਣ ਆਪਾਂ ਬਣਾਈਏ ਚਾਹ।
ਚਾਹ ਟਾਈਮ।
ਚਾਹ ਦਾ ਟਾਈਮ ਹੋ ਗਿਆ। ਪ੍ਰਭ ਚੇਤਾ ਕਰਾ ਦਿੰਦਾ ਜਦੋਂ 4 ਵੱਜਦੇ ਆ ਵੀ 4 ਵੱਜ ਗਏ ਤੇ ਚਾਹ ਬਣਾਓ।
ਓਕੇ।
ਚਲ, ਅੱਗੇ ਪ੍ਰਭ ਬਣਾਉਂਦਾ ਹੁੰਦਾ, ਹੁਣ ਤਾਂ ਪ੍ਰਭ ਭੁੱਲ ਗਿਆ ਚਾਹ ਬਣਾਉਣੀ, ਹੈ ਨਾ?
ਨਾ, ਪਤਾ ਹੀ ਹੈ।
ਤੇ ਫਿਰ ਤੂੰ ਕਦੀ ਕਿਹਾ ਹੀ ਨਹੀਂ, ਮੰਮੀ ਮੈਂ ਬਣਾ ਕੇ ਦਿੰਦਾ ਆ।
ਉਹ ਤਾਂ ਬਾਅਦ 'ਚ।
ਬਾਅਦ ਚ ਕਦੋਂ? ਜਦੋਂ ਤੈਨੂੰ ਕਹੋ ਤੂੰ ਕਹਿੰਦਾ ਬਾਅਦ ਚ।
ਪਤਾ ਨਹੀਂ।
ਥੋੜ੍ਹੀ ਜਿਹੀ ਅਜਵਾਇਣ ਪਾ ਦਈਏ।
ਫਿਰ?
ਹੁਣ ਪਾਵਾਂਗੇ ਮਿਲਕ ਤੇ ਚੀਨੀ। ਜੀ ਆਪਾਂ ਰੱਖਤੀ ਹੁਣ ਚਾਹ ਇੱਕ ਸਾਈਡ।
ਹੁਣ ਗੈਸ।
ਤੇ ਹੁਣ ਆਪਾਂ ਦੂਜੇ ਪਾਸੇ ਕਰੀਏ ਸਬਜ਼ੀ ਵਾਸਤੇ ਮਸਾਲਾ ਤਿਆਰ।
ਯਾ।
ਓਏ ਪਾਬਲੋ, ਤੂੰ ਕੀ ਕਰਦਾ ਹੈ ਬਾਹਰ ਠੰਡ 'ਚ? ਚੱਲ ਅੰਦਰ। ਕਿੱਥੇ ਜਾ ਕੇ ਆਇਆ? ਕੱਲ੍ਹ ਸਾਰੇ ਸਾਫ਼ ਸਫਾਈ ਕੀਤੀ ਸੀਗੀ, ਮੀਂਹ ਦੇ ਨਾਲ ਦੇਖੋ ਕਿੰਨੇ ਪੱਤੇ ਸਾਰੇ ਦੁਬਾਰੇ ਹੋ ਗਏ। ਸਾਰੇ ਪੱਤੇ ਝੜਨੇ ਆ ਹੁਣ ਆਹ। ਸੋਹਣੇ ਵੀ ਲੱਗਦੇ ਵੈਸੇ, ਕਲਰਫੁੱਲ ਜਿਹੇ ਕਿੰਨੇ ਸੋਹਣੇ ਲੱਗਦੇ ਆ, ਯੈਲੋ, ਗ੍ਰੀਨ, ਵਿੱਚ ਸੁੱਕੇ ਵੀ ਆ। ਚਲੋ ਜੀ, ਲੈ ਲਏ ਆਪਾਂ ਪਿਆਜ਼ ਤੇ ਇਹਨਾਂ ਨੂੰ ਛਿੱਲਦੇ ਆ। ਇਹ ਨਾ ਬਾਹਰ ਪਏ ਰਹਿ ਗਏ, ਗਿੱਲੇ ਹੋ ਗਏ। ਚਲੋ ਕੋਈ ਨਾ, ਛਿੱਲਣੇ ਹੀ ਆਪਾਂ ਤਾਂ। ਲਸਣ ਪਾਵਾਂਗੇ ਵਾਹਵਾ ਸਾਰਾ, ਅਦਰਕ ਤੇ ਟਮਾਟਰ। ਤੇ ਲਓ ਜੀ, ਦਬਾ ਦਬ ਆਪਾਂ ਲਸਣ ਛਿੱਲ ਲਈਏ ਜਲਦੀ ਜਲਦੀ। ਕੀ ਖਾਣ ਲੱਗੇ ਆ ਪ੍ਰਭ?
ਕੀ?
ਕੀ ਖਾਣ ਲੱਗੇ ਆ?
ਕੀ ਹੈ?
ਫਰੀਜ਼ਰ ਕਾਹਤੇ ਖੋਲ੍ਹਿਆ?
Ice cream cake.
Ice cream? ਬਾਹਰ ਤਾਂ ਬੇਟੇ ਠੰਡ ਇੰਨੀ ਜ਼ਿਆਦਾ ਹੈ।
ਟੇਸਟੀ ਹੁੰਦੀ। ਟੇਸਟੀ ਹੁੰਦੀ।
ਟੇਸਟੀ ਤਾਂ ਹੁੰਦੀ ਆ, ਗਲਾ ਨਾ ਖਰਾਬ ਕਰਕੇ ਬਹਿ ਜੀ ਕਿਤੇ।
ਫਿਰ ਟਰਾਈ ਤਾਂ ਹੋ ਚੱਲਿਆ।
ਤੇ ਲਓ ਜੀ, ਆਪਾਂ ਸਬਜ਼ੀ 'ਚ ਪਾਉਣ ਵਾਸਤੇ ਲਿਆਉਂਦੇ ਆ ਕੜ੍ਹੀ ਪੱਤਾ। ਵਧੀਆ ਲੱਗਦਾ ਸਬਜ਼ੀ 'ਚ। ਛੋਟਾ ਜਿਹਾ ਬੂਟਾ, ਇੰਨੇ ਕੁ ਪੱਤੇ ਪਾ ਦਿੰਨੇ ਆ। ਮੋਰਿਸ ਨੇ ਕੀ ਖਾਣਾ? ਓ ਮੋਰਿਸ। ਚਿੜੀਆਂ ਦੀ ਆਵਾਜ਼ ਕਿੰਨੀ ਸੋਹਣੀ ਟਹਿਕਦੀ ਹੈ। ਤੇ ਤੇਲ ਗਰਮ ਹੋ ਗਿਆ ਤੇ ਵਿੱਚ ਆਪਾਂ ਪੱਤੇ ਸੁੱਟ ਦਿੰਨੇ ਆ।
ਪੱਤਿਆਂ ਦੇ ਉੱਤੇ ਮੀਂਹ ਦਾ ਪਾਣੀ ਕਿੰਨਾ ਸੋਹਣਾ ਲੱਗ ਰਿਹਾ, ਨਿੱਕੇ ਨਿੱਕੇ ਬੂੰਦ ਬੂੰਦ ਜੀ। ਇੱਧਰ ਆ ਅਰਬੀ ਦੇ ਪੱਤਿਆਂ ਤੇ। ਉਹ ਮਿਰਚਾਂ ਲੱਗੀਆਂ ਹੋਈਆਂ ਆਪਣੇ, ਆਹ ਦੇਖੋ, ਪਰ ਹੁਣ ਮੀਂਹ ਪਿਆ ਕਰਕੇ ਗਿੱਲਾ ਆ ਇੱਥੇ, ਮਿੱਟੀ ਬਾਹਲੀ ਹੋਣੀ ਆ, ਪੈਰ ਲਿੱਬੜਨਗੇ ਤੇ ਇਹਨਾਂ ਨੂੰ ਕੱਲ੍ਹ ਤੋੜਾਂਗੇ। ਉਹ ਕਿੱਡੀ ਕਿੱਡੀਆਂ ਵੱਡੀਆਂ ਮਿਰਚਾਂ ਲੱਗੀਆਂ ਹੋਈਆਂ, ਸ਼ਾਇਦ ਤੁਹਾਨੂੰ ਇੱਥੋਂ ਦੀਂਹਦੀਆਂ ਹੋਣੀਆਂ। ਇਹਨਾਂ ਨੂੰ ਕੱਲ੍ਹ ਨੂੰ ਬਣਾਵਾਂਗੇ। ਤੇ ਲਓ ਜੀ, ਇੱਧਰ ਆਪਣੇ ਮਸਾਲਾ ਵੀ ਭੁੱਜ ਗਿਆ ਆ, ਬਿਲਕੁਲ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹ 'ਚ ਛੋਲੇ ਪਾ ਦਾਂਗੇ ਤੇ ਜਿੰਨੀ ਪਾਣੀ ਦੀ ਜ਼ਰੂਰਤ ਹੋਈ ਉਨਾ ਆਪਾਂ ਪਾਣੀ ਪਾ ਦੇਣਾ ਵਿੱਚ ਤੇ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਤੇ ਚਲੋ ਠੀਕ ਹੈ ਜੀ, ਅੱਜ ਦਾ ਆਪਣਾ ਇੰਨਾ ਹੀ ਬਲੌਗ ਸੀਗਾ ਤੇ ਆਵਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤੇ ਹੁਣ ਦਿਨ ਵੀ ਇੱਧਰ ਛਿਪ ਗਿਆ, ਹਨੇਰਾ ਹੋ ਗਿਆ। ਤੇ ਕੱਲ੍ਹ ਨੂੰ ਆਵਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।